ਸਿੰਘ ਮਾਨ, ਸ਼ੈਰੀ ਕਲਸੀ।
ਬਲਬੀਰ ਸਿੰਘ ਪੰਨੂੰ ਵੱਲੋਂ ਸ਼ੈਰੀ ਕਲਸੀ ਦੇ ਹੱਕ 'ਚ ਵੱਖ-ਵੱਖ ਪਿੰਡਾਂ 'ਚ ਕੀਤੇ ਤੂਫਾਨੀ ਦੌਰੇ। ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 12 'ਚ ਵੀ ਕੀਤੀ ਭਰਵੀਂ ਮੀਟਿੰਗ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਪੰਨੂੰ ਨੇ ਕਿਹਾ ਕਿ 2022 ਵਿੱਚ ਵੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ ਸਨ ਅਤੇ ਇੱਕ ਵਾਰ ਫਿਰ ਲੋਕ ਸ਼ੈਰੀ ਕਲਸੀ ਦੇ ਹੱਕ 'ਚ ਵੋਟਾਂ ਪਾ ਕੇ ਆਪਣੀ ਸੂਝ-ਬੂਝ ਦਾ ਸਬੂਤ ਦੇਣਗੇ। ਉਹਨਾਂ ਨੇ ਕਿਹਾ ਕਿ ਫਤਿਹਗੜ੍ਹ ਚੂੜੀਆਂ ਹਲਕੇ ਨੂੰ ਇੱਕ ਸੁੰਦਰੀਕਰਨ ਹਲਕਾ ਬਣਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਵਿੱਚ ਜੋ ਵਿਕਾਸ ਦੇ ਕੰਮ ਬਕਾਇਆ ਰਹਿੰਦੇ ਹਨ, ਉਹਨਾਂ ਨੂੰ ਜਲਦੀ ਹੀ ਨੇਪਰੇ ਚਾੜ੍ਹਿਆ ਜਾਵੇਗਾ। ਉਹਨਾਂ ਨੇ ਅਪੀਲ ਕੀਤੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਵਾਰ ਸ਼ੈਰੀ ਕਲਸੀ ਨੂੰ ਐਮਪੀ ਬਣਾ ਕੇ ਦਿੱਲੀ ਭੇਜ ਦਿਓ, ਤਾਂ ਜੋ ਦਿੱਲੀ ਤੋਂ ਫੰਡ ਲਿਆ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਕਾਸ ਕੰਮਾਂ 'ਚ ਹੋਰ ਤੇਜ਼ੀ ਲਿਆਂਦੀ ਜਾ ਸਕੇ।
ਕਰੂੰਗਾ ਵੀ ਪੰਜਾਬ ਚੋਂ ਨੰਬਰ 1 ਤੇ ਗੁਰਦਾਸਪੁਰ ਦੀ ਸੀਟ ਆਵੇ ਔਰ ਗੁਰਦਾਸਪੁਰ ਤੋਂ ਨੰਬਰ 1 ਤੇ ਫਤਿਹਗੜ੍ਹ ਚੂੜੀਆਂ।
ਵਾਰਡ ਮੁੜ ਕੇ ਕੁਝ ਕਹਿ ਵੀ ਜਾਣਗੇ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਸਾਡਾ ਵੀਰ ਸੁੰਦਰ, ਰਜਿੰਦਰ ਕੁਮਾਰ ਸੁੰਦਰ, ਇਹਨਾਂ ਦੀ ਅਗਵਾਈ ਹੇਠ ਵਾਰਡ ਨੰਬਰ 12 'ਚ ਬਹੁਤ ਭਰਵੀਂ ਮੀਟਿੰਗ ਹੋਈ ਹੈ। ਮੈਂ ਤਾਂ ਮੀਟਿੰਗ ਕਰਨ ਆਇਆ ਸੀ, ਵੈਸੇ ਰੈਲੀ ਦਾ ਰੂਪ ਧਾਰਨ ਕਰਕੇ। ਬਹੁਤ ਸੰਗਤ ਸੀ, ਸੰਗਤ ਨੇ ਬੜਾ ਮਾਣ ਸਤਿਕਾਰ ਦਿੱਤਾ ਹੈ। ਸੰਗਤ ਨੂੰ ਵਾਅਦਾ ਕੀਤਾ ਹੈ ਵੀ ਸ਼ਹਿਰ ਨੂੰ ਵਧੀਆ ਸੋਹਣਾ ਸ਼ਹਿਰ ਬਣਾਉਣਾ। 3 ਸਾਲ ਦਾ ਮੇਰੇ ਕੋਲ ਸਮਾਂ ਹੈ, ਅਜੇ ਪੇਪਰ ਚੱਲ ਰਹੇ ਨੇ ਮੇਰੇ ਪੇਪਰ ਨੇ। ਫਾਈਨਲ ਪੇਪਰ ਮੇਰਾ 2027 ਚ ਹੋਣਾ ਹੈ। 2027 ਚ ਰਿਪੋਰਟ ਕਾਰਡ ਲੈ ਕੇ ਸ਼ਹਿਰ ਦੇ ਵਿੱਚ ਵੋਟਾਂ ਮੰਗਣ ਫਿਰ ਆਊਂਗਾ। ਪਹਿਲੋਂ ਸ਼ਹਿਰ ਨੂੰ ਸੋਹਣਾ ਸ਼ਹਿਰ, ਵਧੀਆ ਸੀਵਰੇਜ, ਵਧੀਆ ਲਾਈਟ ਸਿਸਟਮ, ਵਧੀਆ ਕੈਮਰੇ, ਸ਼ਹਿਰ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਤਾਰਾਂ ਦੀਆਂ ਮੁਸ਼ਕਲਾਂ ਨੇ, ਹੋਰ ਵੀ ਬੜੀਆਂ ਕਲੋਨੀਆਂ ਦੀਆਂ ਮੁਸ਼ਕਲਾਂ ਨੇ, ਅਨਅਪਰੂਵਡ ਕਲੋਨੀਆਂ ਨੇ, ਉਹਨਾਂ ਕਲੋਨੀਆਂ ਦੀ ਬਹੁਤ ਬੁਰੀ ਹਾਲਤ ਹੈ। ਪਹਿਲੋਂ ਉਹਨਾਂ ਕਲੋਨੀਆਂ ਦਾ ਹੱਲ ਕਰਕੇ ਫਿਰ 2027 ਦੇ ਵਿੱਚ ਹੋਰ ਵੋਟਾਂ ਮੰਗਣ ਆਊਂਗਾ।
ਸਰ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਫਤਿਹਗੜ੍ਹ ਚੂੜੀਆਂ 'ਚੋਂ 35-40 ਦੀ ਲੀਡ ਨਾਲ ਜਿੱਤਣਗੇ। ਬਾਜਵਾ ਸਾਹਿਬ ਕਹਿ ਰਹੇ ਆ ਕਿ ਕਾਂਗਰਸ 35-40 ਦੀ ਲੀਡ ਨਾਲ ਜਿੱਤੇਗੀ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਾਜਵੇ ਨੂੰ ਪੁੱਛੋ ਕਿੰਨੇ ਪਿੰਡਾਂ 'ਚ ਗਿਆ। ਪਿੰਡਾਂ ਦੇ ਲੋਕ ਮੂਰਖ ਥੋੜ੍ਹੀ, ਪਿੰਡ ਵੋਟਾਂ ਪਾ ਦੇਣਗੇ। ਪਿੰਡਾਂ ਕਿੰਨਿਆਂ 'ਚ ਗਿਆ ਉਹ? ਅਗਲਾ ਸਵਾਲ ਕਰੋ।
ਅੱਜ ਸੁਖਬੀਰ ਬਾਦਲ ਕਲਾਨੌਰ ਤੇ ਕਾਦੀਆਂ ਵਿਖੇ ਆਪਣੀ ਰੈਲੀ ਨੂੰ ਆਏ। ਉੱਥੇ ਉਹਨਾਂ ਨੇ ਬਿਆਨ ਦਿੱਤਾ ਕਿ 13-0 ਨਾਲ ਉਹ ਪੰਜਾਬ 'ਚ ਜਿੱਤਣਗੇ।
ਉਹ ਸੁਖਬੀਰ ਬਾਦਲ?
ਚਲੋ ਫਿਰ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਉਹ ਉਲਟਾ ਬੋਲ ਗਿਆ 0 13, ਉਹ ਸੁਣਨ 'ਚ ਗਲਤੀ ਕਰਕੇ ਬੋਲ ਕੇ ਉਲਟਾ ਬੋਲਿਆ ਹੋਣਾ ਨਾ। ਸੁਖਬੀਰ ਬਾਦਲ ਨੇ 0 13 ਕਿਹਾ ਹੋਣਾ, 13 0 ਨਹੀਂ ਕਿਹਾ ਹੋਣਾ।
ਸਰ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਟਿੰਗ ਅਟੈਂਡ ਕਰਦੇ ਹੋ, ਤੁਸੀਂ ਆਪਣਾ ਸ਼ਡਿਊਲ ਦੱਸੋ ਕਿ ਕਿਵੇਂ ਤੁਸੀਂ ਇਹ ਸਾਰਾ ਕੁਝ ਮੈਨੇਜ ਕਰ ਲੈਂਦੇ ਹੋ?
ਦੇਖੋ, ਸ਼ਡਿਊਲ, ਮੈਂ ਇੰਡੀਅਨ ਆਰਮੀ ਚੋਂ ਰਿਟਾਇਰ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਮੈਨੂੰ ਕੋਈ ਔਖਾ ਲੱਗਦਾ ਨਹੀਂ। ਇੰਡੀਅਨ ਆਰਮੀ 'ਚ 3-3 ਘੰਟੇ ਸੌਂ ਕੇ ਟਾਈਮ ਕੱਢਿਆ, 3 ਤੋਂ 4 ਘੰਟੇ, ਇਹ ਤੇ ਸੌਖਾ ਹੀ ਕੰਮ, ਕੋਈ ਗੱਲ ਨਹੀਂ। ਇਹ ਤਾਂ ਸੰਗਤ ਦੀ ਸੇਵਾ, ਸੰਗਤ ਦੀ ਸੇਵਾ ਕੋਈ ਮਾੜੀ ਗੱਲ ਨਹੀਂ। ਨਾਲੇ ਅਸੀਸਾਂ, ਨਾਲੇ ਸੰਗਤ ਦੀ ਸੇਵਾ ਕਰੀ, ਸੰਗਤ ਦੇ ਕੰਮ ਕਰੀ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਮੈਂ ਇਸ ਮੌਕੇ ਨੂੰ, ਜੋ ਸੰਗਤ ਮੇਰੇ ਕੋਲ ਆਸਾਂ ਉਮੀਦਾਂ ਲੈ ਕੇ ਆਉਂਦੀ, ਇਹਨਾਂ ਨੂੰ ਠੁਕਰਾਊਂਗਾ ਨਹੀਂ। ਮੇਰੇ ਕੋਲ 3 ਸਾਲ ਨੇ। ਵਾਰਡਾਂ ਦੇ ਵਿੱਚ ਐਮਸੀ ਸੀ, ਐਮਸੀ ਮਤੇ ਨਹੀਂ ਸੀ ਪਾ ਕੇ ਦਿੰਦੇ। ਪਿੰਡਾਂ ਦੇ ਵਿੱਚ ਸਰਪੰਚ ਸੀ, ਸਰਪੰਚ ਮਤੇ ਨਹੀਂ ਸੀ ਪਾ ਕੇ ਦਿੰਦੇ। ਹੁਣ ਪ੍ਰਬੰਧਕ ਲੱਗ ਗਏ ਨੇ। ਆ 11 ਤਰੀਕ ਤੋਂ ਬਾਅਦ ਵੇਖੋ ਪਿੰਡਾਂ ਦੇ ਵਿੱਚ ਕਿਤੇ ਮਾੜਾ ਜਿਹਾ ਕੈਮਰਾ ਲੈ ਕੇ ਆਵੇ, ਕਿੰਨਾ ਧੜਾ ਧੜ ਧੜਾ ਧੜ ਕੰਮ ਚੱਲਦਾ।
Thank you.
Pannu ਸਾਹਿਬ, ਵੇਖ ਰਹੇ ਹਾਂ ਕਿ ਇੱਕ ਤਾਂ ਵੋਟਾਂ ਨੇੜੇ ਆ ਰਹੇ ਨੇ ਦਿਨ ਤੇ ਦੂਜਾ ਲਗਾਤਾਰ ਫੇਰ ਜੁਆਇਨਿੰਗ ਆਪ ਪਾਰਟੀ 'ਚ ਸ਼ੁਰੂ ਹੋ ਗਈ ਆ। ਇਹਨੂੰ ਹੁਣ ਕਿੱਦਾਂ ਵੇਖ ਰਹੇ ਜੀ ਤੁਸੀਂ?
ਦੇਖੋ ਜੀ, ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਹੋ ਰਹੇ, ਧੰਨਵਾਦ ਕਰਦਾ ਮੈਂ, ਜੀ ਆਇਆਂ ਆਖਦਾ ਉਹਨਾਂ ਨੂੰ। ਕਈਆਂ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ। ਮੈਂ ਭਰਾਵਾਂ ਨੂੰ ਵੀ ਕਹਿੰਦਾ ਵੀ ਨਾਰਾਜ਼ ਨਾ ਹੋਇਓ, ਟਾਈਮ ਨਹੀਂ ਦਿੱਤਾ ਜਾ ਰਿਹਾ। ਮੈਂ ਦੌੜ ਭੱਜ ਦੇ ਵਿੱਚ ਜੁਆਇਨ ਕਰਦਾ। ਅੱਜ ਤੁਸੀਂ ਦੇਖਿਆ ਹੋਣਾ ਪਿੰਡ ਕਾਲਾ ਪਕਾਨਾ ਦੇ ਵਿੱਚ ਰਸਤੇ 'ਚ ਰੁਕ ਕੇ ਰੋਡ ਦੇ ਉੱਤੇ ਜੁਆਇਨਿੰਗਾਂ ਹੋਈਆਂ, ਘਰ ਦੇ ਵਿੱਚ ਜੁਆਇਨਿੰਗਾਂ ਹੁੰਦੀਆਂ ਨੇ, ਮੇਰੇ ਕੋਲ ਸਵੇਰੇ ਦਫ਼ਤਰ 'ਚ ਜੁਆਇਨਿੰਗਾਂ ਹੁੰਦੀਆਂ। ਬਹੁਤ ਸੰਗਤ ਨੂੰ ਕੋਈ ਸੰਗਤ ਨੇ ਮੌਕਾ ਦੇਣਾ ਵਾ, ਕੋਈ ਗੱਲ ਹੈ, ਸੰਗਤ ਮੌਕਾ ਦੇਣ ਨੂੰ ਤਿਆਰ ਬੈਠੀ ਹੈ। ਸੰਗਤ ਨੇ ਇੱਕ ਵਾਰੀ ਮੌਕਾ ਦੇ ਕੇ ਚੈੱਕ ਕਰਨਾ ਵਾ। ਅਸੀਂ ਖੁਦ ਆਨੇ ਸੰਗਤ ਨੂੰ ਵੀ ਇੱਕ ਵਾਰੀ ਚੈੱਕ ਕਰ ਲਓ, ਜੇ ਅਸੀਂ ਸਹੀ ਕੰਮ ਕਰਾਂਗੇ ਤਾਂ ਗਾਂਹ ਨੂੰ ਸਾਨੂੰ ਮੌਕਾ ਦਿਓ, ਨਹੀਂ ਤੇ ਨਾ ਮੌਕਾ ਦਿਓ। ਬਸ ਗੱਲ ਸਿੱਧੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੱਗਾ ਰੰਧਾਵਾ ਵਾ। ਮੈਂ ਇੱਥੇ ਸੋਸ਼ਲ ਮੀਡੀਆ ਇੰਚਾਰਜ ਹਾਂ, ਨਾਲ ਬਲਾਕ ਪ੍ਰਭਾਰੀ ਆਮ ਆਦਮੀ ਪਾਰਟੀ ਦੇ ਵਿੱਚ। ਤੇ ਸਾਡੇ ਪਿੰਡ ਅੱਜ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸੀ ਉਹ ਮੀਟਿੰਗ ਸੀ।
ਸਰ, ਕਿਹੜੇ ਪਿੰਡ 'ਚ ਮੀਟਿੰਗ ਸੀ?
ਵੀਲਾ ਪਿੰਡ ਦੇ ਵਿੱਚ ਮੀਟਿੰਗ ਸੀ। ਵੀਲਾ ਤੇਜਾ ਪਿੰਡ ਹੈ ਸਾਡਾ, ਇਹਦੇ ਵਿੱਚ ਮੀਟਿੰਗ ਸੀ ਤੇ ਸ਼ੈਰੀ ਕਲਸੀ ਜੀ ਤੇ ਬਲਬੀਰ ਸਿੰਘ ਪੰਨੂ ਆਏ ਸੀ। ਤੇ ਉਹਦੇ ਵਿੱਚ ਇਹ ਆ ਕਿ ਜਿਹੜੀ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਇੱਥੇ ਮਤਲਬ ਸੈਂਕੜੇ ਦੀ ਗਿਣਤੀ ਦੇ ਨਾਲ ਜਿਹੜੇ ਆ ਲੋਕ ਪਹੁੰਚੇ ਆ। ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੰਮਾਂ ਤੋਂ ਆ ਉਹ ਸੰਤੁਸ਼ਟ ਨੇ, ਖੁਸ਼ ਨੇ ਤੇ ਇਸ ਕਰਕੇ ਜਿਹੜਾ ਵਾ ਉਹ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਨਾਲ ਅਸੀਂ ਪਿੰਡ ਤੋਂ ਜਿਤਾ ਕੇ ਭੇਜਾਂਗੇ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਸਾਡੇ ਪਿੰਡ ਤੋਂ ਜਿਹੜੀ ਆ ਉਹ ਬਹੁਤ ਭਾਰੀ ਗਿਣਤੀ ਦੇ ਨਾਲ ਉਹ ਜਿੱਤਣਗੇ।
Thank you.
ਡਰਿਆ ਨਹੀਂ ਮੈਂ ਇੱਦਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਬਾਜਪੁਰ ਕਲੋਨੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਰਕਲ ਪ੍ਰਧਾਨ ਆ ਅਕਾਲੀ ਦਲ ਦਾ ਰਿਹਾ।
ਅਕਾਲੀ ਦਲ ਕਿਉਂ ਛੱਡਿਆ ਸੀ?
ਅਕਾਲੀ ਦਲ ਇਸੇ ਕਰਕੇ ਛੱਡਿਆ ਜੀ, ਇਹਨਾਂ ਨੇ ਅਕਾਲੀ ਤੇ ਕਾਂਗਰਸ ਨੇ ਆਪਣੇ 70 ਸਾਲ ਘਰ ਭਰ ਲਏ ਜੀ, ਲੋਕਾਂ ਨੂੰ ਠੱਗ ਲਿਆ, ਸਭ ਕੁਝ ਕੀਤਾ, ਕੀਤਾ ਕੁਝ ਨਹੀਂ, ਇਹਨਾਂ ਨੇ ਆਪਣੇ ਘਰ ਭਰੇ ਆ।
ਆਮ ਪਾਰਟੀ ਸ਼ਾਮਲ ਹੋਏ ਹੋ?
ਹਾਂਜੀ, ਆਮ ਪਾਰਟੀ ਸ਼ਾਮਲ ਜੀ ਇਸ ਕਰਕੇ ਹੋਏ ਆ, ਸਰਦਾਰ ਬਲਬੀਰ ਸਿੰਘ ਪੰਨੂ ਹਲਕਾ ਫਤਿਹਗੜ੍ਹ ਤੋਂ ਚੇਅਰਮੈਨ ਆ, ਵਧੀਆ ਕੰਮ ਕੀਤੇ ਆ 2 ਸਾਲ ਤੇ ਵਧੀਆ ਲੋਕਾਂ ਨੂੰ ਡੀਲ ਕਰਦਾ ਜੀ, ਠੀਕ ਆ, ਵਧੀਆ ਕੰਮ ਕਰਨ ਡਿਆ, ਇਸ ਕਰਕੇ ਆਪਾਂ ਉਹਦੇ ਨਾਲ।
ਆਪ ਪਾਰਟੀ ਨੂੰ ਕੀ ਵਿਸ਼ਵਾਸ ਦਿਵਾਉਂਦੇ ਜੋ ਤੁਸੀਂ ਸ਼ਾਮਲ ਹੋਏ ਜੀ?
ਆਪਾਂ ਜੀ ਆਮ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਆ, ਬਾਜਪੁਰ ਕਲੋਨੀ ਵੱਧ ਤੋਂ ਵੱਧ ਲੀਡ ਨਾਲ ਆਪਾਂ ਜਿਤਾਵਾਂਗੇ ਜੀ ਸ਼ੈਰੀ ਕਲਸੀ ਨੂੰ।
ਕਿੰਨੇ ਪਰਿਵਾਰ ਸ਼ਾਮਲ ਕਰਵਾ ਰਹੇ ਹੋ?
ਆਪਾਂ ਜੀ ਸਾਡਾ 50 ਘਰ ਆ ਜੀ।
ਧੰਨਵਾਦ ਜੀ।
ਹਲਕਾ ਯੂਥ ਪ੍ਰਧਾਨ ਫਤਿਹਗੜ੍ਹ ਚੂੜੀਆਂ। ਅੱਜ ਸਾਡੇ ਪਿੰਡ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ, ਅਮਨ ਸਿੰਘ ਸ਼ੈਰੀ ਕਲਸੀ ਜੋ ਲੋਕ ਸਭਾ ਦੇ ਉਮੀਦਵਾਰ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਵਿੱਚ ਆਉਣ ਦਾ। ਅਸੀਂ ਫਤਿਹਗੜ੍ਹ ਚੂੜੀਆਂ ਤੋਂ, ਮੈਂ ਆਪਣੇ ਪਿੰਡ ਤੋਂ ਲੰਮੀ ਲੀਡ ਦੇ ਨਾਲ ਅਮਨ ਸਿੰਘ ਸ਼ੈਰੀ ਕਲਸੀ ਨੂੰ ਲੀਡ ਜਿਤਾ ਕੇ ਭੇਜਣ। ਹੁਣ ਮੈਂ।